ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਤਾਂਬਾ ਜਿਹੜਾ ਸੀ, ਤਾਂਬੇ ਦੇ ਵਿੱਚ ਆਪਾਂ ਜੜੀ ਬੂਟੀਆਂ ਦਾ ਰਸ ਪਾ ਕੇ ਤੇ ਉਹਦੀ ਰਗੜਾਈ ਕੀਤੀ ਸੀ। ਹੁਣ ਇਹਨੂੰ ਫੇਰ ਕੁੱਜੇ ਦੇ ਵਿੱਚ ਪਾ ਕੇ ਤੇ ਇਹਨੂੰ ਫਿਰ ਆਪਾਂ ਅੱਗ ਦੇਵਾਂਗੇ। ਅੱਗ ਦੇਣ ਤੋਂ ਬਾਅਦ ਫੇਰ ਇਹਨੂੰ ਬਾਹਰ ਕੱਢ ਕੇ ਦੁਬਾਰਾ ਫੇਰ ਜੜੀਆਂ ਬੂਟੀਆਂ ਦਾ ਰਸ ਪਾ ਕੇ ਉਸ ਤੋਂ ਬਾਅਦ ਦੁਬਾਰਾ ਫੇਰ ਅੱਗ ਦਿੱਤੀ ਜਾਊਗੀ। ਇਸ ਤਰ੍ਹਾਂ ਵਾਰ-ਵਾਰ ਅੱਗ ਦੇ ਕੇ ਤੇ ਫਿਰ ਇਹ ਤਾਂਬਾ ਜਿਹੜਾ ਵਾ, ਭਸਮ ਜਿਹੜੀ ਆ ਤਿਆਰ ਹੋਊਗੀ। ਬਹੁਤ ਵਧੀਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਇਹੋ ਜਿਹੀਆਂ ਭਸਮਾਂ ਜਿਹੜੀਆਂ ਆਪ ਦੇ ਹੱਥੀਂ ਤਿਆਰ ਕੀਤੀਆਂ ਹੁੰਦੀਆਂ ਵਾ, ਉਹ ਹੀ ਸਰੀਰ ਦੀ ਓਜ ਜਿਹੜੀ ਆ, ਜਿਹਨੂੰ ਮੈਡੀਕਲ ਸਾਇੰਸ ਵੀ ਮੰਨਦੀ ਆ ਕਿ ਬੰਦੇ ਦੀ ਓਜ ਘੱਟ ਜਾਂਦੀ ਆ, ਤੇ ਓਜ ਜਿਹੜੀ ਆ ਸੱਤ ਧਾਤੂਆਂ ਹੀ ਵਧਾਉਂਦੀਆਂ ਵਾ, ਸੱਤਾਂ ਧਾਤੂਆਂ ਨਾਲ ਓਜ ਵੱਧਦੀ ਆ।